ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਟਾਵਰ ਦੇ ਵਿਰੁੱਧ ਰੰਗੋਸ਼ ਸੰਘਰਸ਼ ਚੱਲਦਿਆਂ ਮਹੀਨੇ ਦੇ ਉੱਪਰ ਤਕਰੀਬਨ ਹੋ ਚੁੱਕੇ ਹਨ, ਜਿੱਥੇ ਕਿ ਅੱਜ ਵੀ ਕੁਝ ਦਿਨ ਪਹਿਲਾਂ ਵੀ ਜਿੱਥੇ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਅਤੇ ਉੱਥੇ ਹੀ ਅੱਜ ਫਿਰ ਬਲਿਆਰ ਰੋਡ ਤੇ ਚੱਲ ਰਹੇ ਜੀਓ ਟਾਵਰ ਦੇ ਧਰਨੇ ਨੂੰ ਲੈ ਕੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਹਨ। ਅਤੇ ਇਸ ਮੌਕੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਬਲਿਆਰ ਰੋਡ ਵਾਸੀਆਂ ਵੱਲੋਂ ਜਿੱਥੇ ਟਾਵਰ ਨੂੰ ਲੈ ਕੇ ਸੰਘਰਸ਼ ਕੀਤੇ ਜਾ ਰਹੇ ਹਨ, ਉੱਥੇ ਉਹਨਾਂ ਨਾਲ ਕਿਸਾਨ ਜਥੇਬੰਦੀਆਂ ਅਤੇ ਹੋਰ ਆਗੂ ਲੱਗੇ ਹੋਏ ਹਨ। ਇਸ ਮੌਕੇ ਤੇ ਜਿੱਥੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੂਥ ਪ੍ਰਧਾਨ ਗੁਰਪ੍ਰੀਤ ਸਿੰਘ ਬਾਬਾ ਅਤੇ ਗੁਰਮੀਤ ਸਿੰਘ ਅਤੇ ਇਸ ਮੌਕੇ ਤੇ ਬਲਾਕ ਆਮ ਆਦਮੀ ਪਾਰਟੀ ਪ੍ਰਧਾਨ ਆਮ ਆਦਮੀ ਪਾਰਟੀ ਅਵਤਾਰ ਸਿੰਘ ਤਾਰੀ ਅਤੇ ਇਸ ਮੌਕੇ ਤੇ ਤਰਸੇਮ ਕਾਂਸਲ ਅਤੇ ਉਹਨਾਂ ਦੇ ਨਾਲ ਤਸਵੀਰਾਂ ਵਿੱਚ ਦੇਖ ਸਕਦੇ ਹੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵਰਕਰ ਖੜੇ ਨਜ਼ਰ ਆ ਰਹੇ ਹਨ ਅਤੇ ਉਹਨਾਂ ਦੇ ਨਾਲ ਨਾਲ ਬਲਿਆਰ ਰੋਡ ਵਾਸੀ ਵੀ ਖੜੇ ਨਜ਼ਰ ਆ ਰਹੇ ਹਨ। ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਜੀਓ ਟਾਵਰ ਨੂੰ ਲੈ ਕੇ। ਅਤੇ ਇਸ ਮੌਕੇ ਤੇ ਦੂਜੀ ਧਿਰ ਵੱਲੋਂ ਵੀ ਆਪਣਾ ਪੱਖ ਦਿੰਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਉਹਨਾਂ ਦੇ ਮੁਹੱਲਾ ਵਾਸੀਆਂ ਦੇ ਨਾਲ ਸੰਪਰਕ ਨਹੀਂ ਕੀਤਾ, ਅਗਰ ਜੇ ਸੰਪਰਕ ਕਰਦੇ ਤਾਂ ਜੀਓ ਟਾਵਰ ਨਾ ਲੱਗਣ ਦਿੰਦੇ। ਇਹ ਗੱਲਾਂ ਨੂੰ ਲੈ ਕੇ ਉਹਨਾਂ ਵੀ ਆਪਣਾ ਪੱਖ ਦਿੱਤਾ, ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ। ਅਤੇ ਇਸ ਮੌਕੇ ਤਸਵੀਰਾਂ ਵੀ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਆਪ ਦੇ ਬਲਾਕ ਪ੍ਰਧਾਨ ਅਵਤਾਰ ਸਿੰਘ ਤਾਰੀ ਅਤੇ ਇਸ ਮੌਕੇ ਤੇ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਰਣਜੀਤ ਸਿੰਘ ਤੂਰ, ਆਓ ਤੁਹਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ। ਅਤੇ ਇਸ ਮੌਕੇ ਤੇ ਬਰਜਿੰਦਰ ਸਿੰਘ ਸਾਬਕਾ ਐਮ ਸੀ ਨੇ ਵੀ ਆਪਣੇ ਪੱਖ ਵਿੱਚ ਕੀ ਕਿਹਾ।
ਟਾਵ- ਟਾਵਰ ਲੱਗਿਆ ਹੋਇਆ ਸੀਗਾ ਕਿਸੇ ਦੇ ਲੋਕਾਂ ਦੇ, ਮੈਂ ਕਹਿੰਦਾ ਉਹ ਘਰ ਕੋਈ ਨਹੀਂ ਬਚਿਆ ਹੋਣਾ ਜਿਹਦੇ ਸਟੰਟ ਨਾਲ ਇੱਕ ਬੰਦੇ ਦੇ ਸਟੰਟ ਪਏ ਨੇ ਜੀ। ਤਾਂ ਉਹਨਾਂ ਨੇ ਇਸ ਚੀਜ਼ ਦੀ ਖੋਜ ਕੱਢੀ ਵੀ ਇਹ ਜਿਹੜੇ ਸਟੰਟ ਪਾਏ ਜਾ ਰਹੇ ਨੇ, ਉਹ ਜਿਹੜਾ ਟਾਵਰ ਦਾ ਕਾਰਨ ਹੈ, ਉਹਦੇ ਕਾਰਨ ਹੈ। ਤਾਂ ਉਹ ਨਗਰ ਵਾਲੇ ਇਕੱਠੇ ਹੋ ਕੇ ਜਿਨ੍ਹਾਂ ਦੇ ਘਰ ਦੇ ਛੱਤ ਤੇ ਲੱਗਿਆ ਹੋਇਆ ਸੀ, ਉਹਨਾਂ ਨੂੰ ਮਿਲੇ ਵੀ ਕੀ ਕਰਾਂਗੇ ਬਾਬੂ ਜੀ ਉਹ ਪੈਸੇ ਨੂੰ ਜਦੋਂ ਆਪਾਂ
ਸਾਨੂੰ ਬਹੁਤ ਕੁਝ ਸਮਝਾਉਂਦੀ ਹੈ ਜੇ ਵਿਚਾਰ ਕੀਤੀ ਜਾਵੇ ਸ਼ਬਦ ਦੇ ਉੱਤੇ। ਸ਼ਬਦ ਗੁਰੂ ਆ।
ਨਾਮ ਹੈ ਜੀ?
ਮੇਰਾ ਨਾਂ ਹਰਦੇਵ ਸਿੰਘ ਹੈ ਜੀ।
ਅਹ ਉਹਦੇ ਕਿਸੇ ਬਾਅਦ ਲੈ ਕੇ ਟਾਵਰ ਤੇ ਜਿਹੜਾ ਧਰਨਾ ਦਿੱਤਾ ਜਾ ਰਿਹਾ ਜੀ?
ਹਾਂਜੀ ਹਾਂਜੀ, ਸਾਨੂੰ ਮੈਸੇਜ ਲੱਗਿਆ ਸੀਗਾ ਤੇ ਅੱਜ ਇੱਥੇ ਆਪਣੇ ਸੰਗਤ ਵੱਲੋਂ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਜਾਪ ਰੱਖਿਆ ਗਿਆ ਸੀਗਾ ਤੇ ਉਹਦੇ ਵਿੱਚ ਵੀ ਅਸੀਂ ਹਾਜ਼ਰੀ ਲਵਾਉਣ ਆਏ ਆ। ਤੇ ਬਾਕੀ ਜਿਹੜਾ ਟਾਵਰ ਹੈ ਜੀ, ਇਹ ਇਹ ਜਿਹੜੀ ਬਸੋਂ ਵਾਲੀ ਬਸਤੀ ਹੈ, ਇੱਥੇ ਇਹਦਾ ਕ- ਮਤਲਬ ਲੱਗਣਾ ਬਹੁਤ ਗਲਤ ਹੈ, ਕਿਉਂਕਿ ਇਸ ਦੇ ਜਿਹੜੇ ਛਿੱਟੇ ਆ ਬਹੁਤ ਗਲਤ ਨਿਕਲਦੇ ਆ। ਅੱਗੇ ਜਿਹੜੇ ਟਾਵਰ ਹੁੰਦੇ ਸੀ, ਜਿਵੇਂ ਟੂ ਜੀ, ਥ੍ਰੀ ਜੀ ਹੁੰਦੇ ਸੀ, ਹੁਣ ਫੋਰ ਜੀ, ਫਾਈਵ ਜੀ, ਸਿਕਸ ਜੀ ਤੱਕ ਜਿਹੜਾ ਪਹੁੰਚ ਗਏ। ਇਹ ਅ, ਜਿਹੜਾ ਪਬਲਿਕ ਨੂੰ, ਬੱਚਿਆਂ ਨੂੰ ਇਹਦਾ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੁੰਦਾ ਜੀ। ਇਸ ਕਰਕੇ ਇਸ ਮਹੱਲੇ ਵਾਸੀਆਂ ਦੀ ਜਿਹੜੀ ਇਹ ਸੁਣਵਾਈ ਜ਼ਰੂਰ ਹੋਣੀ ਚਾਹੀਦੀ ਹੈ। ਜਿਹੜਾ ਇਹ ਟਾਵਰ ਇੱਥੇ ਬਿਲਕੁਲ ਨਹੀਂ ਲੱਗਣਾ ਚਾਹੀਦਾ ਪ੍ਰਸ਼ਾਸਨ ਨੂੰ।
ਅਗਰ ਗੱਲ ਅਗਰ ਗੱਲ ਕਰੀਏ, ਇੱਕ ਮਹੀਨੇ ਤੋਂ ਉੱਪਰ ਧਰਨਾ ਲੱਗ ਕੇ ਹੋ ਚੁੱਕਿਆ ਗਿਆ, ਡੀਸੀ ਸਾਹਿਬ ਨੂੰ ਵੀ ਅਰਜ਼ੀਆਂ ਦਿੱਤੀਆਂ ਗਈਆਂ ਨੇ, ਮੌ- ਮੌਕੇ ਦੇ ਐਮਐਲਏ ਸਾਹਿਬ ਨੂੰ ਵੀ ਕਿਹਾ ਗਿਆ, ਜੋ ਪ੍ਰਸ਼ਾਸਨਿਕ ਅਧਿਕਾਰੀ ਤਕਰੀਬਨ ਸਭ ਨੂੰ ਅਰਜ਼ੀਆਂ ਦਿੱਤੀਆਂ ਗਈਆਂ, ਫਿਰ ਵੀ ਉਸ ਦੇ ਬਾਵਜੂਦ ਵੀ ਸੁਣਵਾਈ ਨਾ ਹੋਣਾ ਇੱਕ ਆਪਦੇ ਆਪ 'ਚ ਸਵਾਲ ਨਿਸ਼ਾਨ ਪੈਦਾ ਹੋ ਰਿਹਾ। ਕੀ ਕਹਿਣਾ?
ਇਹ ਤਾਂ ਜੀ ਆਪਾਂ ਦੇਖ ਹੀ ਰਹੇ ਹਾਂ ਆਉਣ ਵਾਲਾ ਸਮਾਂ ਹੀ ਜਿਹੜਾ, ਇਸੇ ਕਰਕੇ ਤਾਂ ਜਿਹੜੀ ਸਰਕਾਰਾਂ ਪਬਲਿਕ ਦੀ ਬਿਲਕੁਲ ਨਹੀਂ ਸੁਣਦੀਆਂ, ਵੱਡੇ ਲੋਕਾਂ ਦੀਆਂ, ਵੱਡੇ ਘਰਾਣਿਆਂ ਦੀਆਂ ਜਿਹੜੀਆਂ ਇੱਥੇ ਆਉਂਦੀਆਂ ਨੇ, ਗੱਲਾਂ ਚੱਲਦੀਆਂ ਨੇ ਜੀ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਜ਼ਰੂਰ ਇਸ ਗੱਲ ਵੱਲ ਧਿਆਨ ਦੇਵੇ। ਜਿੱਦਾਂ ਕਿ ਸਾਡੇ ਐਮ ਐਲ ਏ ਆ ਜੀ ਨਰਿੰਦਰ ਕੌਰ ਭਰਾਜ ਜੀ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਜ਼ਰੀਏ ਕਿ ਉਹ ਇਸ ਅ, ਗ- ਟਾਵਰ ਵੱਲ ਧਿਆਨ ਦੇਣ ਅਤੇ ਸੰਗਤ ਦੀ ਸੁਣਨ, ਇਹ ਟਾਵਰ ਦਾ ਜਿਹੜੀ ਇੱਥੇ ਐਨ ਓ ਸੀ ਹੈ ਉਹ ਕਟਾਉਣ ਜੀ।
ਕੀ ਨਾਮ ਹੈ ਪ੍ਰਧਾਨ ਜੀ?
ਰਣਜੀਤ ਸਿੰਘ ਤੂਰ।
ਅਹ ਜੀ ਗੱਲ ਕਰੀਏ, ਇੱਕ ਮਹੀਨਾ ਹੋ ਚੁੱਕਿਆ ਟਾਵਰ ਲੱਗੇ ਨੂੰ, ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਐਨਓਸੀ ਕੈਂਸਲ ਨਾ ਹੋਣਾ ਇੱਕ ਆਪਦੇ ਆਪ 'ਚ ਬਹੁਤ ਬੜਾ ਸਵਾਲ ਨਿਸ਼ਾਪਾ ਸਵਾਲ ਹੋ ਰਿਹਾ, ਇਹ ਕਿਵੇਂ ਦੇਖਦੇ?
ਦੇਖੋ, ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਆ, ਅੱਜ ਵੀ ਕਹਿਣਾ ਵੀ ਜਿਹੜੀ ਨਾ ਤਾਂ ਪ੍ਰਸ਼ਾਸਨ ਨੇ ਨਾ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਆ ਕੇ ਕਿਸੇ ਤਰ੍ਹਾਂ ਦੀ ਵੀ ਇੱਥੇ ਸਾਰੀ ਪਬਲਿਕ ਦੀ ਕਿਸੇ ਨੇ ਬਾਂਹ ਨਹੀਂ ਫੜੀ। ਇਹ ਧਰਨਾ ਜਿਹੜਾ ਮਹੀਨੇ ਤੋਂ ਉੱਪਰ ਹੋ ਗਿਆ ਜਿਹੜੇ ਚੱਲਦੇ ਨੂੰ। ਜੇ ਅਸੀਂ ਇਹ ਵੀ ਕਹਿਣਾ ਚਾਹਾਂਗੇ ਵੀ ਇਹ ਧਰਨਾ ਤੁਹਾਡੇ ਜ਼ਰੀਏ ਵੀ ਇਹ ਧਰਨਾ ਇਹੀ ਨਹੀਂ ਹੈਗਾ ਵੀ ਇੱਥੇ ਹੀ ਸ਼ਾਂਤਮਈ ਧਰਨਾ ਰਹੂਗਾ। ਹੋ ਸਕਦਾ ਇਸ ਧਰਨੇ ਦਾ ਜਿਹੜਾ ਰੂਪ ਆ ਇਹ ਵੀ ਬਦਲਿਆ ਜਾ ਸਕਦਾ। ਕਿਤੇ ਨਾ ਕਿਤੇ ਸਾਨੂੰ ਮਜਬੂਰ ਹੋਣਾ ਪੈ ਜੂ ਜਦੋਂ ਸਾਡੀ ਕੋਈ ਗੱਲ ਦੀ ਸੁਣਵਾਈ ਓ ਨਹੀਂ ਹੋ ਰਹੀ, ਕੋਈ ਪ੍ਰਸ਼ਾਸਨ ਗੱਲ ਨਹੀਂ ਸੁਣਨ ਨੂੰ ਤਿਆਰ, ਕੋਈ ਸਾਡਾ ਐਮ ਐਲ ਏ ਗੱਲ ਸੁਣਨ ਨੂੰ ਤਿਆਰ ਨਹੀਂ, ਕੋਈ ਸਰਕਾਰ ਦਾ ਨੁਮਾਇੰਦਾ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਅਸੀਂ ਕੀ ਕਰਾਂਗੇ? ਲੋਕ ਇਸ ਗੱਲ ਲਈ ਪੀੜਤ ਨੇ, ਕਿਉਂਕਿ ਜਦੋਂ ਤੱਕ ਜਦੋਂ ਲੋਕਾਂ ਦੀ ਗੱਲ ਹੀ ਨਾ ਸੁਣੀ ਜਾਵੇ ਤਾਂ ਫਿਰ ਲੋਕ ਤਾਂ ਉਹਨਾਂ ਕੋਲੇ ਤਾਂ ਇੱਕੋ ਹੀ ਗੱਲ ਹੁੰਦਾ, ਵਿਰੋਧ ਹੁੰਦਾ। ਉਹ ਵਿਰੋਧ ਚੱਲ ਰਿਹਾ, ਇਹ ਜਾਰੀ ਰਹੂਗਾ।
ਹਾਂ, ਅਗਰ ਗੱਲ ਕਰੀਏ ਕਿ ਕਾਂਗਰਸ ਪਾਰਟੀ ਜਿਵੇਂ ਵਿਜੇਂਦਰ ਸਿੰਗਲਾ ਜੀ ਕੈਬਨਿਟ ਮਿਨਿਸਟਰ ਨੇ, ਕਿ ਉਹ ਇਸ ਸਮਰਥਨ ਧਰਨੇ ਨੂੰ ਤੁਹਾਡੇ ਸਮਰਥਨ ਦੇਣਗੇ ਜੀ ਅੱਗੇ ਜਾਂ ਕਈ ਵਾਰ ਕੋਈ ਵਿਜ਼ਿਟ ਕਰਨਗੇ ਅੱਗੇ ਕਈ ਵਾਰ ਉਰੇ?
ਹਾਂ, ਚਲੋ ਜੇ ਲੋੜ ਪੈਂਦੀ ਆ ਤਾਂ ਮੈਂ ਵੀ ਕਾਂਗਰਸ ਪਾਰਟੀ ਦਾ ਸੂਬਾ ਸਕੱਤਰ ਹਾਂ, ਮੈਂ ਆਪਣੇ ਭਰਾਵਾਂ ਨਾਲ ਖੜ੍ਹਾ। ਜਦੋਂ ਕਾਂਗਰਸ ਦੀ ਸਰਕਾਰ ਤੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਥੇ ਠੇਕਾ ਖੁੱਲ੍ਹ ਗਿਆ ਸੀ, ਤਾਂ ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਮੁਹੱਲਾ ਨਿਵਾਸੀਆਂ ਦੇ, ਤਾਂ ਉਸ ਸਮੇਂ ਵੀ ਅਸੀਂ ਵਿਰੋਧ ਕੀਤਾ ਸੀ ਸਰਕਾਰ ਦਾ, ਵਿਜੇਂਦਰ ਸਿੰਗਲਾ ਦਾ। ਵਿਜੇਂਦਰ ਸਿੰਗਲਾ ਨੂੰ ਇੱਥੇ ਆ ਕੇ ਆਪ ਕਹਿ ਕੇ ਜਾਣਾ ਪਿਆ ਸੀ ਵੀ ਇਹ ਠੇਕਾ ਕੱਲ੍ਹ ਨੂੰ ਬੰਦ ਆ। ਸ਼ਾਮ ਨੂੰ ਚੱਕਿਆ ਵੀ ਗਿਆ ਸੀ, ਪੰਜ ਚਾਰ ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਨਿਕਲਿਆ ਸੀ।
ਹਾਂ, ਗੱਲ ਕਰੀ ਫਿਰ ਤਾਂ ਤੁਸੀਂ ਮੌਜੂਦਾ ਸਰਕਾਰ ਤੇ ਸਵਾਲ ਪੈਦਾ ਕਰ ਰਹੇ ਹੋ ਵੀ ਜੇ ਇੱਕ ਮਹੀਨਾ ਹੋ ਚੁੱਕਿਆ, ਇੱਕ ਨਹੀਂ ਸੁਣਵਾਈ ਹੋਣਾ ਵੀ ਬਹੁਤ ਬੜੀ ਗੱਲ ਹੈ।
ਹਾਂ, ਮੈਂ ਕਹਿ ਮੈਂ ਤਾਂ ਕਰਦਾ, ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਸਰਕਾਰ ਤਾਂ ਜੇ ਚਾਹੇ ਤਾਂ ਇਹ ਮਸਲਾ ਇੱਕ ਘੰਟੇ ਦੇ ਵਿੱਚ ਹੱਲ ਹੋ ਸਕਦਾ। ਇਹਦਾ ਮਤਲਬ ਸਾਨੂੰ ਇਹ ਲੱਗਦਾ ਵੀ ਹਜੇ ਤੱਕ ਕਿਤੇ ਸਰਕਾਰ ਇਸ ਗੱਲ ਨੂੰ ਚਾਹ ਨਹੀਂ ਰਹੀ ਵੀ ਇਹ ਮਸਲਾ ਅਸੀਂ ਹੱਲ ਕਰੀਏ ਲੋਕਾਂ ਦਾ।
ਮਤਲਬ ਇਹ ਲੱਗਦਾ ਵੀ ਸਰਕਾਰ ਦੀ ਨਲਾਇਕੀ ਸਭ ਤੋਂ ਬੜੀ ਨਜ਼ਰ ਆ ਰਹੀ।
ਵੱਡੀ ਨਲਾਇਕੀ ਆ ਸਰਕਾਰ ਦੀ ਵੀ, ਪ੍ਰਸ਼ਾਸਨ ਦੀ ਵੀ। ਮੈਂ ਤਾਂ ਜਿਹੜਾ ਅਧਿਕਾਰੀ ਆ ਸਾਡਾ ਈਓ ਇੱਥੋਂ, ਜਿਹਨੇ ਇਹ ਇੱਥੇ ਬਣਾਈ ਰਿਪੋਰਟ ਇਹਦੀ ਪਰਮਿਸ਼ਨ ਦੀ, ਇਹਦੀ ਦੇਣ ਦੀ ਜਿਹੜੀ ਐਨ ਓ ਸੀ ਆ, ਉਹ ਉਹਦੀ ਵੱਡੀ ਨਲਾਇਕੀ ਆ। ਉਹਨੂੰ ਇਹ ਇਹ ਮਹੱਲਾ ਨਹੀਂ ਦਿਖਿਆ, ਇਹ ਆਬਾਦੀ ਨਹੀਂ ਦਿਖੀ। ਮੈਂ ਤਾਂ ਉਹਦੀ ਬਹੁਤ ਵੱਡੀ ਨਲਾਇਕੀ ਸਮਝਦਾ ਵੀ ਇਹ ਕਿਉਂ ਲੱਗਿਆ, ਕਿਵੇਂ ਲੱਗਿਆ, ਇਹਦਾ ਕਾਰਨ ਕੀ ਸੀ।
ਤਾਂ ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ।
ਕੀ ਅਹੁਦਾ ਜੀ ਤੁਹਾਡਾ ਆਮ ਆਦਮੀ ਪਾਰਟੀ 'ਚ?
ਮੈਂ ਬਲਾਕ ਪ੍ਰਧਾਨ ਆ ਜੀ।
ਪ੍ਰਧਾਨ ਜੀ, ਗੱਲ ਕਰੀਏ ਇੱਕ ਮਹੀਨਾ ਸਰਕਾਰ ਨੂੰ ਹੋ ਚੁੱਕਾ ਹੈ, ਇੱਥੇ ਦੇ ਪ੍ਰਸ਼ਾਸਨ ਨੂੰ ਵੀ ਸਰਕਾਰ ਨੂੰ ਵੀ ਨਿਗਰਾਨੀ 'ਚ ਲਿਆ ਦਿੱਤਾ ਗਿਆ, ਪਰ ਟਾਵਰ ਦੀ ਐਨਓਸੀ ਨਾ ਹੋਣਾ ਕੈਂਸਲ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ, ਕੀ ਕਹੋਗੇ ਇਸ ਬਾਰੇ?
ਮੈਂ ਤਾਂ ਪ੍ਰਸ਼ਾਸਨ ਨੂੰ ਤੇ ਸਾਡੇ ਐਮ ਐਲ ਏ ਨਰਿੰਦਰ ਕੌਰ ਭਰਾਜ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਇਹ ਸੰਗਤ ਨੇ ਸਾਨੂੰ ਐਡੀ ਬੜੀ ਪਾਵਰ ਦਿੱਤੀ ਸੀਗੀ, ਇਹ ਸੰਗਤ ਨੇ ਸਾਡੀ ਸਰਕਾਰ ਲੈ ਕੇ ਆਏ ਸੀਗੇ। ਮੈਂ ਖੁਦ ਇਹ ਵਾਰਡ ਦਾ ਵਸਨੀਕ ਹੈਗਾ ਤੇ ਦੁੱਖ ਹੁੰਦਾ ਜਦੋਂ ਸਾਡੇ ਉਰੇ ਵੀਰ ਇੱਕ ਮਹੀਨੇ ਤੋਂ ਧਰਨੇ ਤੇ ਬੈਠੇ ਨੇਗੇ, ਤਾਂ ਕਿ ਇੱਕ ਐਨ ਓ ਸੀ ਆਪਾਂ ਕੈਂਸਲ ਕਰਾਉਣੀ ਹੈ। ਹੋ ਸਕਦਾ ਅਗਰ ਸਰਕਾਰ ਡੀ ਸੀ ਸਾਹਿਬ ਤੇ ਪ੍ਰੈਸ਼ਰ ਬਣਾਵੇ ਅਤੇ ਈਓ ਸਾਹਿਬ ਤੇ ਪ੍ਰੈਸ਼ਰ ਬਣਾਵੇ। ਈਓ ਸਾਹਿਬ ਉਹਨਾਂ ਨੇ ਰਿਪੋਰਟ ਬਣਾ ਕੇ ਭੇਜਣੀ ਹੈ ਵੀ ਇੱਥੇ ਸੰਘਣੀ ਆਬਾਦੀ ਹੈ, ਜਿਹੜੀ ਚੀਜ਼ ਦਾ ਵਿਰੋਧ ਹੋ ਰਿਹਾ ਵੀ ਇੱਥੇ ਟਾਵਰ ਲੱਗਣਾ ਨਹੀਂ ਚਾਹੀਦਾ। ਟਾਵਰ ਲੱਗੇ, ਆਬਾਦੀ ਤੋਂ ਬਾਹਰ ਲੱਗੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਤਾਂ ਮੈਂ ਤੁਹਾਡੇ ਚੈਨਲ ਜਰੀਏ ਐਮ ਐਲ ਏ ਨਰਿੰਦਰ ਕੌਰ ਭਰਾਜ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਅਤੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿੱਥੇ ਵੀ ਆਬਾਦੀ ਦੇ ਵਿੱਚ ਇਹ ਟਾਵਰ ਲੱਗ ਰਹੇ ਨੇ ਉੱਥੇ ਲੱਗੇ ਨਾ, ਲੱਗਣ ਨਾ ਦਿਓ, ਕਿਉਂਕਿ ਆਬਾਦੀ ਤੋਂ ਬਾਹਰ ਲੱਗਣ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਟਾਵਰਾਂ ਕੰਨਿਓ ਵੀ ਨਹੀਂ ਸਾਨੂੰ ਸਰਨਾ, ਕਿਉਂ ਹਰ ਇੱਕ ਬੰਦੇ ਨੂੰ ਮੋਬਾਈਲ ਕੰਨਿਓ ਵੀ ਨਹੀਂ ਸਰਦਾਗਾ।
ਹਾਂ, ਅਗਰ ਗੱਲ ਕਰੀਏ ਐਮਐਲਏ ਸਾਹਿਬ ਨੇ ਆਸ਼ਵਾਸਨ ਦਿੱਤਾ ਸੀ ਵੀ ਇਹਦੇ ਟਾਵਰ ਨਹੀਂ ਲੱਗੇਗਾ, ਪਰ ਐਨਓਸੀ ਨਾ ਇੱਕ ਸਵਾਲ ਹੋ ਰਿਹਾ ਕਿ ਵੀ ਜਾਂ ਐਮਐਲਏ ਦੀ ਸੁਣਵਾਈ ਨਹੀਂ ਹੋ ਰਹੀ ਜਾਂ ਲੋਕਾਂ ਦੀ ਸੁਣਵਾਈ ਨਹੀਂ ਹੋ ਰਹੀ, ਕਿਵੇਂ ਲੱਗ ਰਿਹਾ ਵੀ ਸਵਾਲ ਆਪਸ 'ਚ ਕਿਉਂ ਪਾੜ ਪੈ ਰਿਹਾ ਚੀਜ਼ਾਂ ਨੂੰ ਲੈ ਕੇ?
ਉਹ ਅਸੀਂ ਐਮ ਐਲ ਏ ਸਾਹਿਬ ਤੋਂ ਲੈ ਕੇ ਟਾਈਮ ਅਸੀਂ ਉਹਨਾਂ ਨੂੰ ਮਿਲਾਂਗੇ।
ਵਿਦ ਜਿਹੜੀ ਸਾਡੇ ਸੰਘਰਸ਼ ਲੜ ਰਹੀ ਟੀਮ ਹੈ, ਅਸੀਂ ਜਾ ਕੇ ਉਹਨਾਂ ਨੂੰ ਮਿਲਾਂਗੇ ਵੀ ਇਹ ਕੈਂਸਲ ਕਿਉਂ ਨਹੀਂ ਹੋ ਰਿਹਾ ਜੀ, ਕਿੱਥੇ ਮਸਲਾ ਅੜਿਆ ਹੋਇਆਗਾ। ਇਹਦਾ ਹੱਲ ਕਢਾਉਣ ਲਈ ਅਸੀਂ ਹੋ ਸਕਦਾ ਵੀ ਅਸੀਂ ਸੀ ਐਮ ਸਾਹਿਬ ਤੱਕ ਵੀ ਅਸੀਂ ਪਹੁੰਚ ਕਰਾਂਗੇ।
ਗੁਰਮੀਤ ਸਿੰਘ ਜੀ।
ਗੁਰਮੀਤ ਜੀ, ਗੱਲ ਕਰੀਏ, ਇੱਕ ਮਹੀਨਾ ਹੋ ਚੁੱਕਾ ਹੈ ਟਾਵਰ ਨੂੰ ਲੈ ਕੇ ਉਰੇ ਲੋਕਾਂ ਵੱਲੋਂ ਧਰਨਾ ਦਿੱਤਾ ਹੈ। ਇੰਨੀ ਅੱਤ ਦੀ ਠੰਡ ਪੈ ਰਹੀ ਹੈ, ਫਿਰ ਵੀ ਲੋਕ ਆਉਂਦੇ ਨੇ, ਕੁਝ ਬਜ਼ੁਰਗ ਵੀ ਆਉਂਦੇ ਨੇ, ਲੇਡੀਜ਼ ਵੀ ਆਉਂਦੀਆਂ ਨੇ। ਸੁਖਮਨੀ ਸਾਹਿਬ ਦੇ ਦੋ ਵਾਰ ਅਰਦਾਸ ਵੀ ਕੀਤੀ ਹੈ ਵਾਹਿਗੁਰੂ ਜੀ ਅੱਗੇ ਚਰਨਾਂ 'ਚ। ਕੀ ਦੇਖਦੇ ਹੋ ਜੀ?
ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਸ ਵਿਅਕਤੀ ਨੂੰ ਸਮਰੱਥ ਬਖਸ਼ੀ। ਸਾਡੇ ਇਸ ਏਰੀਏ ਦੇ, ਸਾਡੇ ਮੁਹੱਲੇ ਨੇ ਦੋ ਵਾਰੀ ਸੁਖਮਨੀ ਸਾਹਿਬ ਦੇ ਪਾਠ ਕਰਾਤੇ। ਸਰਕਾਰ ਨੂੰ ਵੀ ਬੇਨਤੀ ਕਰੀ ਹੈ ਤੇ ਇਸ ਵਿਅਕਤੀ ਨੂੰ ਵੀ ਬੇਨਤੀ ਕਰੀ ਹੈ, ਭਾਈ ਆਪਦੀ ਹਿੰਡ ਛੱਡ ਦੇ। ਇਹ ਜਿਹੜੇ ਲੋਕ ਨੇ ਨਾ, ਇਹੋ ਜਿਹੀਆਂ ਬੇਨਤੀਆਂ ਕਰ ਰਹੇ ਨੇ, ਕਿਤੇ ਕੋਈ ਬੇਨਤੀ ਇਹੀ ਜਿਹੀ ਨਾ ਹੋ ਜੇ, ਕਿਤੇ ਕੋਈ ਬੇਨਤੀ ਪੁੱਠੀ ਪੈ ਜੇ। ਬੇਨਤੀ ਸੱਚੇ ਪਾਤਸ਼ਾਹ ਦੇ ਮੂਹਰੇ ਸਾਡੇ ਮੁਹੱਲੇ ਵਾਲੇ ਕਰ ਰਹੇ ਨੇ, ਸੁਖਮਨੀ ਸਾਹਿਬ ਦੇ ਪਾਠ ਕਰਾਉਂਦੇ ਨੇ। ਅਸੀਂ ਤਾਂ ਬੇਨਤੀ ਐਮ ਐਲ ਏ ਸਾਹਿਬ ਨੂੰ ਵੀ ਕਰਦੇ ਹਾਂ ਵੀ ਬੀਬਾ ਨਰਿੰਦਰ ਕੌਰ ਭਰਾਜ, ਇਹ ਲੋਕਾਂ ਦੇ ਦੁੱਖ ਨੇ, ਲੋਕਾਂ ਨੂੰ ਬਿਮਾਰੀਆਂ ਤੋਂ ਛੁਟਕਾਰਾ ਦਵਾ ਦੇ, ਕਿਉਂਕਿ ਇਹ ਲੋਕ ਪਹਿਲਾਂ ਇਹ ਦੁੱਖ ਹੰਢਾ ਚੁੱਕੇ ਨੇ। ਸਾਡੇ ਪ੍ਰਧਾਨ ਜੀ ਦੱਸ ਚੁੱਕੇ ਨੇ, ਇੱਕ ਠੇਕਾ ਖੁੱਲ੍ਹਿਆ ਸੀਗਾ, ਠੇਕਾ ਐਮ ਐਲ ਏ ਸਾਹਿਬ ਸਿੰਗਲਾ ਸਾਹਿਬ ਨੇ ਆ ਕੇ ਇੱਕ ਦਿਨ 'ਚ ਬੰਦ ਕਰਾਤਾ ਸੀ। ਅਸੀਂ ਬੇਨਤੀ ਬੀਬਾ ਨਰਿੰਦਰ ਕੌਰ ਭਰਾਜ ਨੂੰ ਵੀ ਕਰ ਦਿਆਂਗੇ ਵੀ ਇਹੋ ਜਿਹਾ ਕੋਈ ਨੁਕਤਾ ਵਰਤ ਵੀ ਜਿਹੜਾ ਇੱਕ ਦਿਨ 'ਚ ਆ ਕੇ ਇਹ ਐਨ ਓ ਸੀ ਬੰਦ ਹੋ ਜੇ। ਜੇ
ਅਗਰ ਗੱਲ ਕਰੀਏ ਤੁਹਾਡੇ ਆਪਦੇ ਐਮਪੀ ਨੇ ਸੰਗਰੂਰ ਜ਼ਿਲ੍ਹੇ ਤੋਂ, ਕਿਉਂਕਿ ਉਹ ਵੀ ਇੱਕ ਸੈਂਟਰ ਮਿਨਿਸਟਰ ਤੌਰ ਤੇ ਕੰਮ ਕਰਦੇ ਨੇ, ਕਿ ਉਹਨਾਂ ਨੂੰ ਵੀ ਨਹੀਂ ਲੱਗਦਾ ਵੀ ਲੋਕਾਂ ਦੀਆਂ ਮੰਗਾਂ ਜਾਇਜ਼ ਹੈ, ਇੰਨੇ ਮੁਹੱਲਾ ਵਾਸੀਆਂ ਦੀ, ਉਹਨਾਂ ਉਹ ਕਿਉਂ ਨਹੀਂ ਧਿਆਨ ਦੇ ਰਹੇ ਚੀਜ਼ ਨੂੰ?
ਨਹੀਂ, ਧਿਆਨ ਤਾਂ ਉਦੋਂ ਤੱਕ ਅਸੀਂ ਆਪ ਲੈ ਕੇ ਆਵਾਂਗੇ ਤੇ ਕੁਛ ਉਹ ਸੈਸ਼ਨ ਦੇ ਕਰਕੇ ਉਹ ਬਿਜੀ ਚੱਲ ਰਹੇ ਨੇ, ਉਹ ਨਿੱਜੀ ਤੌਰ ਤੇ।
ਸੈਸ਼ਨ ਦੀ ਗੱਲ ਕਰੀਏ, ਸੈਸ਼ਨ ਦੋ ਚਾਰ ਥੋੜ੍ਹੇ ਦਿਨਾਂ ਤੋਂ ਚੱਲਿਆ, ਪਰ ਇੱਕ ਮਹੀਨਾ ਹੋ ਚੁੱਕਿਆ ਧਰਨੇ ਨੂੰ ਲੈ ਕੇ, ਪਰ ਕਿਉਂ ਨਹੀਂ ਸੁਣਵਾਈ ਕਰ ਰਿਹਾ ਸਰਕਾਰ?
ਤੋਂ ਪਹਿਲਾਂ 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 ਗਰਗ ਸਾਹਿਬ, ਪਹਿਲਾਂ ਇਲੈਕਸ਼ਨ ਚੱਲ ਰਹੀ ਸੀ, ਦਿੱਲੀ ਦੀ ਇਲੈਕਸ਼ਨ ਸੀ ਤੇ ਸੈਸ਼ਨ ਚੱਲ ਰਿਹਾ। ਅਸੀਂ ਨਿੱਜੀ ਤੌਰ ਤੇ ਉਹਨਾਂ ਤੱਕ ਗੱਲ ਇਹ ਪਹੁੰਚਾਈ ਵੀ ਹੈ ਤੇ ਉਹ ਕਹਿੰਦੇ ਵੀ ਅਸੀਂ ਇਹ ਟੂਰ ਇੱਥੇ ਲਾਉਣਾ ਗਾ, ਟੂਰ ਲਾ ਕੇ ਜਿਵੇਂ ਵੀ ਹੋਇਆ ਇਹਦਾ ਮਸਲਾ ਹੱਲ ਕਰਦਾ। ਮੈਂ ਖੁਦ ਇਹ ਟੈਲੀਫੋਨ ਤੇ ਗੱਲ ਕਰੀ ਉਹਨਾਂ ਨਾਲ, ਕਹਿੰਦੇ ਵੀ ਨਿੱਜੀ ਤੌਰ ਤੇ ਅਸੀਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਟੈਲੀਫੋਨ ਤੇ ਗੱਲ ਕਰੀ?
ਤਕਰੀਬਨ ਦਸ ਕੁ ਦਿਨ ਹੋਇਆ।
ਕੋਈ ਕੋਈ ਸੁਣਵਾਈ ਨਹੀਂ ਹੋਈ ਹੁਣ ਤੱਕ?
ਨਹੀਂ ਸਰ, ਉਹ ਹਜੇ ਆਈ ਨਹੀਂ ਦਿੱਲੀ ਤੋਂ।
ਤੁਸੀਂ ਗੱਲ ਕਹੀ ਵੀ ਸਿੰਗਲਾ ਸਾਹਿਬ ਨੇ ਇੱਕ ਫੋਨ ਕਰ ਦੇਣੇ, ਸ਼ਾਮ ਨੂੰ ਕੰਮ ਹੋ ਜਾਂਦਾ, ਪਰ ਇੱਥੇ ਮਹੀਨਾ ਹੋ ਚੁੱਕਿਆ, ਕਿਉਂ ਨਹੀਂ ਸੁਣਵਾਈ ਹੋ ਰਹੀ ਹੈ?
ਨਹੀਂ, ਪਰ ਪਰ ਸੁਣਵਾਈ ਹੋਊਗੀ, ਕੰਮ ਵੀ ਹੋਊਗਾ। ਵਿਸ਼ਵਾ ਉਹਨਾਂ ਨੇ ਦੱਸਿਆਗਾ ਐਮਪੀ ਸਾਹਿਬ ਨੇ, ਕਹਿੰਦੇ ਵੀ ਤੁਹਾਡਾ ਕੰਮ ਅਸੀਂ ਨਿੱਜੀ ਤੌਰ ਤੇ ਕਰਾ ਦਾਂਗੇ, ਫਿਕਰ ਨਾ ਕਰੋ। ਪਰ ਅਸੀਂ ਫਿਰ ਵੀ ਬੇਨਤੀ ਕਰਦੇ ਹਾਂ ਸਾਰੇ ਇਲਾਕੇ ਵਾਸ- ਵਾਸੀਆਂ ਨੂੰ ਵੀ ਜਦੋਂ ਵੀ ਕੋਈ ਪ੍ਰੋਗਰਾਮ ਇੱਥੇ ਆਵੇ, ਹੋਵੇ ਕੋਈ ਪ੍ਰੋਗਰਾਮ, ਐਤਵਾਰ ਨੂੰ ਰੱਖਿਆ ਪ੍ਰੋਗਰਾਮ, ਸੁਖਮਨੀ ਸਾਹਿਬ ਦਾ ਪਾਠ ਰੱਖਿਆ, ਸਾਰੇ ਮੁਹੱਲੇ ਵਾਲੇ, ਏਰੀਏ ਵਾਲੇ ਇੱਥੇ ਜ਼ਰੂਰ ਪਹੁੰਚਣ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਗੁਰਪ੍ਰੀਤ ਸਿੰਘ ਬਾਬਾ ਜੀ।
ਗੁਰਪ੍ਰੀਤ ਜੀ, ਇੱਕ ਮਹੀਨੇ ਨੂੰ ਟਾਵਰ ਨੂੰ ਲੈ ਕੇ ਹੋ ਗਏ, ਐਨਓਸੀ ਤੁਸੀਂ ਡੀਸੀ ਸਾਹਿਬ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ ਦੇ ਚੁੱਕੇ ਹੋ, ਕੀ ਕਹਿੰਦੇ ਨੇ ਤੁਹਾਨੂੰ, ਕੀ ਕਹਿੰਦੇ ਨੇ ਆਸ਼ਵਾਸਨ ਦਿੰਦੇ?
ਬਿਲਕੁਲ ਜੀ, ਅਸੀਂ ਦੋ ਵਾਰ ਡੀਸੀ ਸਾਹਿਬ ਕੋਲ ਜਾਏ, ਚਾਰ ਪੰਜ ਵਾਰ ਈਓ ਸਾਹਿਬ ਕੋਲ ਜਾਏ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਠੀਕ ਆ, ਤੁਸੀਂ ਆਪਣਾ ਧਰਨਾ ਨਿਰੰਤਰ ਰੱਖੋ, ਅਸੀਂ ਦੇਖਦੇ ਹਾਂ। ਪਰ ਉਦੋਂ ਬਾਅਦ ਅਸੀਂ ਦੁਬਾਰਾ ਫੇਰ ਗਏ, ਕੋਈ ਸੋਲਿਊਸ਼ਨ ਨਹੀਂ ਹੋਇਆ, ਕੋਈ ਵੀ ਹੱਲ ਨਹੀਂ ਹੋਇਆ। ਤੇ ਈਓ ਸਾਹਿਬ ਨੇ ਸਾਨੂੰ ਇਹ ਕਹਿ ਕੇ ਖਹਿੜਾ ਛਡਾਇਆ ਕਿ ਤੁਸੀਂ ਕੋਰਟ 'ਚ ਚਲੇ ਗਏ।
ਹਾਂ, ਅਗਰ ਗੱਲ ਕਰ ਦੇ, ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਬਾਬਾ ਜੀ।
ਹਾਂ ਗੁਰਪ੍ਰੀਤ ਜੀ, ਗੱਲ ਕਰੀਏ ਪ੍ਰਸ਼ਾਸਨ ਨੂੰ ਤੁਸੀਂ ਅਰਜ਼ੀਆਂ ਦਿੱਤੀਆਂ ਨੇ, ਇੱਕ ਮਹੀਨੇ ਤੋਂ ਉੱਪਰ ਟਾਈਮ ਹੋ ਚੁੱਕਿਆ ਹੈ, ਕੀ ਐਨਓਸੀ ਹਾਲੇ ਤੱਕ ਕੈਂਸਲ ਨਹੀਂ ਹੋਈ, ਕੀ ਕਹਿੰਦੇ ਨੇ ਪ੍ਰਸ਼ਾਸਨ ਨੂੰ?
ਬਿਲਕੁਲ ਜੀ, ਅਸੀਂ ਪਹਿਲਾਂ ਦੋ ਵਾਰ ਡੀਸੀ ਸਾਹਿਬ ਕੋਲ ਗਏ ਹਾਂ ਤੇ ਤਿੰਨ ਚਾਰ ਵਾਰ ਈਓ ਸਾਹਿਬ ਕੋਲ ਗਏ ਹਾਂ ਤੇ ਉਹਨਾਂ ਹਲੇ ਤੱਕ ਸਾਡੀ ਇੱਕ ਮਹੀਨੇ ਤੋਂ ਲਗਾਤਾਰ ਕੋਈ ਵੀ ਸੁਣਵਾਈ ਨਹੀਂ ਕੀਤੀ। ਈਓ ਸਾਹਿਬ ਨੇ ਉਦੋਂ ਬਾਅਦ ਇਹ ਆਪਣਾ ਪਿੱਛਾ ਛਡਾਇਆ ਕਹਿ ਕੇ ਕਿ ਤੁਸੀਂ ਕੋਰਟ ਦੇ ਵਿੱਚ ਚਲੇ ਗਏ। ਸੋ ਹੁਣ ਤੱਕ ਕੋਈ ਵੀ ਸਾਡਾ ਮਤਲਬ ਕਿ ਰਸਤਾ ਨਹੀਂ ਮਿਲਿਆ ਸਾਨੂੰ। ਅਸੀਂ ਲਗਾਤਾਰ ਆਪਣਾ ਨਿਰੰਤਰ ਧਰਨਾ ਇੱਦਾਂ ਹੀ ਜਾਰੀ ਰੱਖਾਂਗੇ ਜਦ ਤੱਕ ਇਹ ਟਾਵਰ ਐਨ ਓ ਸੀ ਪ੍ਰੋਪਰ ਤੂੰ ਨਿਰੰਤਰ ਤੌਰ 'ਤੇ ਮਤਲਬ ਕਿ ਰੱਦ ਨਹੀਂ ਹੁੰਦਾ ਟਾਵਰ, ਅਸੀਂ ਲਗਾਤਾਰ ਇੱਥੇ ਇਸੇ ਤਰ੍ਹਾਂ ਧਰਨਾ ਆਪਣਾ ਜਾਰੀ ਰੱਖਾਂਗੇ।
ਅੱਜ ਦੂਜੀ ਵਾਰੀ ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ ਨੇ, ਬਹੁਤ ਲੰਮਾ ਸਮਾਂ ਹੋ ਗਿਆ, ਕੀ ਲੱਗਦਾ ਕੀ ਕਾਰਨ ਬਣ ਰਹੇ ਨੇ ਜਿਹੜਾ ਹਾਲੇ ਤੱਕ ਜਿਹੜਾ ਐਨਓਸੀ ਰੱਦ ਨਹੀਂ ਕੀਤੀ ਜਾ ਰਹੀ?
ਬਿਲਕੁਲ ਜੀ, ਦੂਜੀ ਵਾਰ ਸੁਖਮਨੀ ਸਾਹਿਬ ਦੇ ਪਾਠ ਕਰਕੇ ਅਰਦਾਸ ਕੀਤੀ ਗਈ ਆ ਕਿ ਪ੍ਰਮਾਤਮਾ ਇਸ ਟਾਵਰ ਨੂੰ ਜਲਦੀ ਤੋਂ ਜਲਦੀ ਰੱਦ ਹੋ ਕੇ ਸਾਡਾ ਧਰਨਾ ਪੂਰਨ ਹੋਵੇ, ਪਰ ਕੋਈ ਸਮਝ ਨਹੀਂ ਆਉਂਦੀ, ਪ੍ਰਸ਼ਾਸਨ ਦੀ ਸਮਝ ਨਹੀਂ ਆਉਂਦੀ ਕੀ ਕਰ ਰਹੇ ਨੇ। ਜਦੋਂ ਵੀ ਜਾਂਦੇ ਹਾਂ ਜਾਂ ਤਾਂ ਈਓ ਸਾਹਿਬ ਸਾਡੇ ਹੋਣ ਤੋਂ ਲੁੱਕ ਜਾਂਦੇ ਨੇ ਕਿਧਰੇ ਜਾਂ ਫੋਨ ਨਹੀਂ ਚੱਕਦੇ। ਅਸੀਂ ਲਗਾਤਾਰ ਦਫ਼ਤਰਾਂ ਦੇ ਚੱਕਰ ਵੀ ਕੱਟ ਰਹੇ ਹਾਂ, ਪਰ ਸਾਨੂੰ ਹਲੇ ਤੱਕ ਕੋਈ ਵੀ ਰਾਹ ਨਹੀਂ ਮਿਲਿਆ ਜੀ।
ਆਮ ਆਦਮੀ ਪਾਰਟੀ ਦਾ ਤੁਹਾਡੇ ਲਈ ਕੀ ਆਉਂਦਾ ਜੀ?
ਮੈਂ ਜੀ ਜ਼ਿਲ੍ਹਾ ਯੂਥ ਮੀਤ ਪ੍ਰਧਾਨ ਜੀ।
ਜਦੋਂ ਤੁਹਾਡੀ ਸਰਕਾਰ 'ਚ ਤੁਹਾਡੀ ਸੁਣਵਾਈ ਨਹੀਂ ਤਾਂ ਆਮ ਲੋਕਾਂ ਦੀ ਅਸੀਂ ਕੀ ਸੁਣਵਾਈ ਦੀ ਆਸ ਰੱਖੀਏ?
ਨਹੀਂ ਬਿਲਕੁਲ ਜੀ, ਪਰ ਅਸੀਂ ਆਪਦੇ ਵੱਲੋਂ ਤਾਂ ਜਿੰਨਾ ਵੀ ਨਿਰੰਤਰ ਅਸੀਂ ਕਰ ਰਹੇ ਹਾਂ, ਪਰ ਕੁਛ ਨਹੀਂ ਸਮਝ ਆਉਂਦੀ ਸਾਨੂੰ ਵੀ ਕੀ ਕਰੀਏ ਹੁਣ ਅੱਗੇ ਜਾ ਕੇ।
ਇੱਕ ਅਸੀਂ ਹੋਰ ਵੀ ਸੁਣਿਆ ਵੀ ਤੁਹਾਡੇ ਤੇ ਕੋਈ ਅਰਜ਼ੀ ਦਿੱਤੀ ਗਈ ਐਪਲੀਕੇਸ਼ਨ ਕਿਸੇ ਗੱਲ ਨੂੰ ਲੈ ਕੇ, ਕੀ ਮਸਲਾ ਜੀ?
ਹਾਂਜੀ, ਜਿਨ੍ਹਾਂ ਦੇ ਘਰੇ ਟਾਵਰ ਲੱਗ ਰਿਹਾ ਉਹਨਾਂ ਵੱਲੋਂ ਸਾਡੇ ਇੱਕ ਐਪਲੀਕੇਸ਼ਨ ਦਿੱਤੀ ਗਈ ਆ ਬਾਏ ਨੇਮ ਸਾਰੇ ਮੁਹੱਲਾ ਵਾਸੀਆਂ ਤੇ ਕਿ ਇਹ ਬੰਦੇ ਇੱਥੇ ਆ ਕੇ ਕੋਈ ਗਲਤ ਸ਼ਬਦ ਬੋਲਦੇ ਨੇ, ਪਰ ਐਦਾਂ ਦਾ ਸਾਡੇ ਇੱਥੇ ਕੋਈ ਵੀ ਇੱਦਾਂ ਦੀ ਗੱਲ ਨਹੀਂ। ਸਾਰੇ ਆਪਣੇ ਪਿਆਰ ਸਹਿਤ ਸਤਿਕਾਰ ਸਹਿਤ ਇੱਥੇ ਸਿਮਰਨ ਕਰਦੇ ਨੇ ਤੇ ਸਾਰਾ ਦਿਨ ਧਰਨਾ ਦਿੰਦੇ ਨੇ।
ਹਾਂ, ਗੱਲ ਨੂੰ ਲੈ ਕੇ ਅਗਰ ਜੇ ਨਹੀਂ ਐਨਓਸੀ ਕੈਂਸਲ ਹੁੰਦੀ ਤਾਂ ਫਿਰ ਕੀ ਅੱਗੇ ਦੀ ਰਣਨੀਤੀ?
ਬਿਲਕੁਲ ਜੀ, ਜੇ ਨਹੀਂ ਜਦ ਤੱਕ ਐਨਓਸੀ ਰੱਦ ਨਹੀਂ ਹੁੰਦੀ ਅਸੀਂ ਲਗਾਤਾਰ ਆਪਣਾ ਧਰਨਾ ਨਿਰੰਤਰ ਲਗਾਤਾਰ ਇਦਾਂ ਹੀ ਚੱਲਦਾ ਰਹੂਗਾ ਜੀ।
ਤਰਸੇਮ ਕਾਂਸਲ ਜੀ।
ਤਰਸੇਮ ਜੀ, ਇੱਕ ਮਹੀਨਾ ਹੋ ਚੁੱਕਿਆ ਹੈ ਟਾਵਰ ਨੂੰ ਰੋਸ ਵਿਰੁੱਧ ਨੂੰ ਲੈ ਕੇ, ਕੀ ਕਹੋਗੇ ਇਸ ਬਾਰੇ?
ਅਸੀਂ ਇੱਕ ਮਹੀਨਾ ਨਹੀਂ ਜੀ, ਡੇਢ ਮਹੀਨੇ ਦੇ ਕਰੀਬ ਦਾ ਸਾਡਾ ਸਮਾਂ ਹੋ ਚੁੱਕਿਆ ਚੁੱਕਿਆ ਇੱਥੇ। ਅਤੇ ਜਿਹੜੇ ਸਾਡੇ ਸਾਰੇ ਮੁਹੱਲਾ ਨਿਵਾਸੀ ਨੇ, ਇਕੱਲਾ ਇੱਕ ਮੁਹੱਲਾ ਨਹੀਂ ਹੈਗਾ, ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਇਹ ਪੂਰੇ ਸ਼ਹਿਰ ਦਾ ਰੋਸ ਹੈ। ਇੱਥੇ ਬਲਿਆਰ ਰੋਡ ਦੇ ਉੱਤੇ ਕਰੀਬ ਨਾ ਕਰੀਬ ਨਾ ਪੰਜ ਤਾਂ ਮੁਹੱਲੇ ਪੈਂਦੇ ਨੇ ਅਤੇ ਪੰਜ ਸੌ ਤੋਂ ਵੱਧ ਘਰ ਹੈਗਾ ਜਿਹੜਾ ਇਸ ਟਾਵਰ ਦਾ ਵਿਰੋਧ ਕਰ ਰਿਹਾ ਹੈਗਾ। ਅਤੇ ਡੇਢ ਮਹੀਨੇ ਤੁਸੀਂ ਲਗਾਤਾਰ ਇੱਥੇ ਪੱਕਾ ਮੋਰਚਾ ਲਾ ਕੇ ਬੈਠੇ ਆ।
ਤੇ ਕੋਈ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੈਗੀ। ਤੇ ਸਾਡਾ ਜਿਹੜਾ ਮੇਨ ਪਰਪਜ਼ ਹੈ, ਇਹ ਧਰਨਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਇਸ ਟਾਵਰ ਦੀ ਐਨ ਓ ਸੀ ਨੂੰ ਮੁਕੰਮਲ ਤੌਰ ਤੇ ਰੱਦ ਨਹੀਂ ਕਰ ਦਿੱਤਾ ਜਾਂਦਾ।
ਤਰਸੇਮ ਜੀ, ਕੀ ਕਾਰਨ ਲੱਗਦਾ ਕਿਉਂ ਨਹੀਂ ਲੋਕਾਂ ਦੀ ਸੁਣਵਾਈ ਹੋ ਰਹੀ? ਇੱਕ ਬੰਦੇ ਕਰਕੇ ਇੰਨੇ ਲੋਕ ਪਰੇਸ਼ਾਨ ਹੋ ਰਹੇ ਨੇ, ਮਹੀਨਾ ਹੋ ਗਿਆ ਬੈਠੇ ਨੂੰ, ਕੋਈ ਸਰਕਾਰ ਦਾ ਨੁਮਾਇੰਦਾ ਕੋਈ
ਜਿਹੜੀਆਂ ਜਿਹੜੀਆਂ ਸਰਕਾਰਾਂ ਨੇ ਜੀ, ਜਦੋਂ ਤਾਂ ਇਹਨਾਂ ਨੂੰ ਵੋਟਾਂ ਦੀ ਲੋੜ ਹੁੰਦੀ ਹੈ, ਉਹ ਤਾਂ ਇਹਨਾਂ ਨੂੰ ਲੋਕਾਂ ਦੀ ਲੋੜ ਹੁੰਦੀ ਹੈ। ਜਦੋਂ ਇਹ ਸੱਤਾ 'ਚ ਆ ਜਾਂਦੇ ਨੇ ਤਾਂ ਇਹਨਾਂ ਨੂੰ ਕਾਰਪੋਰੇਟ ਘਰਾਣੇ ਹੀ ਦਿਖਦੇ ਨੇ, ਕਿਉਂਕਿ ਜਿਹੜੀ ਇਹ ਮਤਲਬ ਕੰਪਨੀ ਇੱਥੇ ਟਾਵਰ ਲਗਾ ਰਹੀ ਹੈ ਜੀਓ, ਉਹ ਕਾਰਪੋਰੇਟ ਘਰਾਣੀ ਹੈ ਇੱਕ। ਫਿਰ ਇਹ ਲੋਕਾਂ ਦੀ ਜਿਹੜੀ ਮਤਲਬ ਸੱਤਾ ਹਾਸਲ ਕਰਨ ਤੋਂ ਬਾਅਦ ਲੋਕਾਂ ਨੂੰ ਭੁੱਲ ਜਾਂਦੇ ਨੇ। ਸਰਕਾਰਾਂ ਨੇ ਜਿਹੜੀਆਂ, ਅਫਸਰਸ਼ਾਹੀ ਹੈ ਜਿਹੜੀ, ਉਹ ਸਾਰੀ ਮਤਲਬ ਇਹਨਾਂ ਦੀ ਇੱਕ ਆਪਾਂ ਕੀ ਕਹਿ ਸਕਦਾ ਵੀ ਗੁਲਾਮ ਬਣ ਕੇ ਰਹਿ ਜਾਂਦੀ ਹੈ।
ਸਰਕਾਰ ਦੇ ਕਿਸੇ ਨੁਮਾਇੰਦਗੀ ਨਾਲ ਕੋਈ ਗੱਲਬਾਤ ਕਰ?
ਦੇਖੋ, ਸਰਕਾਰ ਦੇ ਨੁਮਾਇੰਦੇ ਨੇ ਜਿਹੜੇ ਸਾਡੇ ਬੀਬਾ ਜੀ ਐਮ ਐਲ ਏ ਨੇ ਨਰਿੰਦਰ ਕੌਰ ਭਰਾ ਜੀ, ਅਸੀਂ ਉਹਨਾਂ ਨੂੰ ਮਿਲ ਚੁੱਕੇ ਹਾਂ। ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਵਾਇਆ ਵੀ ਅਸੀਂ ਟਾਵਰ ਇੱਥੇ ਨਹੀਂ ਲੱਗੂਗਾ।
ਕਿੰਨਾ ਚਿਰ ਹੋ ਗਿਆ ਆਸ਼ਵਾਸਨ ਦਵਾਏ ਨੂੰ?
ਇੱਕ ਮਹੀਨੇ ਦੇ ਕਰੀਬ ਦਾ ਸਾਡਾ ਸਮਾਂ ਹੋ ਚੁੱਕਿਆ ਜੀ। ਡੀ ਸਾਹਿਬ ਲਵੇ।
ਕੀ ਕਿੰਨੇ ਦੇ ਅਗਰ ਅਸੀਂ ਗੱਲ ਕਰੀਏ ਤਾਂ ਜਿਹੜੇ ਐਮ ਐਲ ਏ ਨੇ ਜਾਂ ਡੀ ਸੀ ਨੇ ਪਰਮਿਸ਼ਨ ਐਨ ਓ ਸੀ ਨੂੰ ਕੈਂਸਲ ਕਰਨ ਨੂੰ ਕਿੰਨੇ ਕੁ ਟਾਈਮ ਲੱਗਦਾ?
ਦੇਖੋ ਜੀ, ਇਹ ਤਾਂ ਮਤਲਬ ਪ੍ਰੋਸੈਸ ਹੈ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਵੀ ਟਾਈਮ ਕਿੰਨਾ ਲੱਗਦਾ ਹੈ।
ਨਹੀਂ, ਅਗਰ ਗੱਲ ਕਰੀਏ ਅਗਰ ਜਦੋਂ ਇੱਕ ਜਦੋਂ ਪਰਮਿਸ਼ਨ ਦੇਣੀ ਆ ਤਾਂ ਉਹਨੂੰ ਕਿੰਨੇ ਘੰਟੇ ਲੱਗਦੇ ਨੇ, ਕੈਂਸਲ ਕਰਨ ਨੂੰ ਕਿੰਨੇ ਘੰਟੇ ਲੱਗਦੇ?
ਬਿਲਕੁਲ ਬਿਲਕੁਲ, ਇਹ ਗੱਲ ਤੁਹਾਡੀ ਬਹੁਤ ਮਤਲਬ ਸਹੀ ਹੈ। ਜਿਹੜਾ ਸਰਕਾਰ ਨੇ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਸਰਕਾਰ ਹੈ ਜਿਹੜੀ ਉਹ ਕਾਰਪੋਰੇਟ ਘਰਾਣਿਆਂ ਦੀ ਕਠਪੁਤਲੀ ਬਣ ਚੁੱਕੀ ਹੈ। ਉਹਨਾਂ ਨੇ ਸਿੰਗਲ ਵਿੰਡੋ ਰਾਹੀਂ ਜਿਹੜਾ ਪਰਮਿਸ਼ਨ ਦੇਣ ਦਾ ਟਾਈਮ ਹੈ, ਐਨ ਓ ਸੀ ਦੇਣ ਦਾ ਉਹ ਹੈ, ਉਹ ਤਾਂ ਬਿਲਕੁਲ ਕਰਤਾ ਜ਼ੀਰੋ ਪਰਸੈਂਟ ਤੇ, ਵੀ ਜਦੋਂ ਤੁਹਾਡੇ ਕੋਲੇ ਅਪਲਾਈ ਹੋ ਗਿਆ ਆਨਲਾਈਨ, ਤੁਸੀਂ ਉਹਨੂੰ ਐਨ ਓ ਸੀ ਜਾਰੀ ਕਰ ਦਿਓ। ਤੇ ਲੋਕਾਂ ਦਾ ਉਹ ਪੂਰਾ ਪਸੀਨਾ ਖੂਨ ਨਿਚੋੜ ਕੇ ਮਤਲਬ ਜਿਹੜਾ ਫੇਰ ਦੇਖਦੇ ਨੇ ਵੀ ਇਹਨੂੰ ਕੈਂਸਲ ਕਰਨਾ ਹੈ ਕਿ ਨਹੀਂ ਕਰਨਾ। ਦੇਖੋ, ਅਸੀਂ ਹੱਡ ਚੀਰਮੀ ਠੰਡ ਦੇ ਵਿੱਚ ਉਰੇ ਬੈਠੇ ਰਹੇ ਹਾਂ, ਹੁਣ ਗਰਮੀ ਸ਼ੁਰੂਆਤ ਹੋ ਗਈ ਹੈ, ਤੇ ਮਤਲਬ ਜਿਹੜਾ ਸਾਡਾ ਜੋਸ਼ ਹੈ ਉਹ ਬਰਕਰਾਰ ਹੈਗਾ, ਚਾਹੇ ਗਰਮੀ ਜਿੰਨੀ ਮਰਜ਼ੀ ਤਿੱਖੀ ਪਵੇ, ਜਦੋਂ ਤੱਕ ਇਹਦੀ ਐਨ ਓ ਸੀ ਕੈਂਸਲ ਨਹੀਂ ਕਰ ਦਿੱਤੀ ਜਾਂਦੀ, ਸਾਡਾ ਜਿਹੜਾ ਪੱਕਾ ਮੋਰਚਾ ਉਰੇ ਨਿਰੰਤਰ ਜਾਰੀ ਰਹੂਗਾ। ਅਸੀਂ ਕੰਪਨੀ ਨੂੰ ਇਹ ਗੱਲ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡਾ ਸਬਰ ਹੈ ਜਿਹੜਾ ਬਹੁਤ ਵੱਡਾ ਹੈ, ਤੁਸੀਂ ਆਪਦਾ ਸਮਾਂ ਬਰਬਾਦ ਨਾ ਕਰੋ। ਜੇ ਤੁਸੀਂ ਵਾਕਈ ਲੋਕਾਂ ਨੂੰ ਸਹੂਲਤ ਦੇਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਲੋਕ ਤੁਹਾਡੀ ਕੰਪਨੀ ਨਾਲ ਜੁੜੇ ਰਹਿਣ, ਤਾਂ ਲੋਕਾਂ ਨਾਲ ਵਿਰੋਧ ਕਰਕੇ ਨਹੀਂ, ਲੋਕਾਂ ਦੀ ਮੰਨ ਕੀ ਹੈ।
ਆਮ ਤੇ ਖਾਸ ਲੋਕ
ਜੇ ਜੀਓ ਕੰਪਨੀ ਆਪਦਾ ਇਹੀ ਰਵੱਈਆ ਰੱਖਿਆ, ਅੜੀਅਲ ਰਵੱਈਆ ਰੱਖਿਆ ਵੀ ਅਸੀਂ ਇੱਥੇ ਹੀ ਟਾਵਰ ਲਾਉਣਾ ਹੈ, ਤਾਂ ਅਸੀਂ ਸਾਰੇ ਮੁਹੱਲਾ ਨਿਵਾਸੀ ਸਮੂਹਿਕ ਤੌਰ ਤੇ ਇਸ ਪਰਿਵਾਰ ਦਾ ਤਾਂ ਅਸੀਂ ਅੱਜ ਸਾਰਿਆਂ ਨੇ ਹੱਥ ਖੜ੍ਹੇ ਕਰਾ ਕੇ ਇਹ ਗੱਲ ਕਹੀ ਆ ਸਾਰਿਆਂ ਨੇ ਵੀ ਇਹਨਾਂ ਦਾ ਸਮਾਜਿਕ ਬਾਈਕਾਟ ਕਰੋ। ਤਾਂ ਅਸੀਂ ਜੀਓ ਦੇ ਸਿੰਮ ਕੱਢ ਕੇ, ਪੋਰਟ ਕਰਾ ਕੇ, ਅਸੀਂ ਜੀਓ ਦੇ ਸਿੰਮ ਸਾੜ ਕੇ, ਜੀਓ ਦੇ, ਰਿਲਾਇੰਸ ਦੇ ਹਰ ਇੱਕ ਪ੍ਰੋਡਕਟ ਦਾ ਬਕਾਇਦਾ ਤੌਰ ਤੇ ਬਾਈਕਾਟ ਕਰਾਂਗੇ ਅਸੀਂ ਆਉਣ ਵਾਲੇ ਸਮੇਂ ਦੇ, ਜੇ ਕੰਪਨੀ ਦਾ ਬਾਈਕਾਟ ਕਰਾਂਗੇ।
ਆਮ ਤੇ ਖਾਸ ਲੋਕਾਂ 'ਚ ਹੁਣ ਕੀ ਫਰਕ ਹੈ ਜੀ?
ਬਹੁਤ ਵੱਡਾ ਫਰਕ ਹੈ ਜੀ। ਆਮ ਤਾਂ ਇੱਕ ਬੰਦਾ ਹੈ, ਆਮ ਮਤਲਬ ਅਨੇਕ ਬੰਦੇ ਨੇ, ਖਾਸ ਇੱਕ ਰਹਿ ਜਾਂਦਾ ਹੈਗਾ। ਆਹ ਇੰਨੀ ਪਬਲਿਕ ਹੈ, ਜਿਹੜਾ ਪੰਜ ਸੌ ਘਰ ਹੈ, ਇਹ ਤਾਂ ਆਮ ਹੋਇਆ ਫਿਰਦਾ ਹੈ। ਇੱਕ ਵਿਅਕਤੀ ਹੈ ਜਿਹੜਾ ਉਹ ਖਾਸ ਹੋਇਆ ਫਿਰਦਾ ਹੈਗਾ, ਕਿਉਂਕਿ ਉੱਥੇ ਪੂੰਜੀਪਤੀਆਂ ਦੀ ਪੁੱਛ ਰਹਿ ਜਾਂਦੀ ਹੈ ਬਾਅਦ ਦੇ ਵਿੱਚ। ਮੈਂ ਤੁਹਾਨੂੰ ਬਾਰ-ਬਾਰ ਕਹਿਣਾ, ਉਹ ਵੀ ਕਹਿੰਦੇ ਨੇ ਕਿ ਸਾਡੇ ਕੋਲੇ ਪੈਸਾ ਹੈ ਤੇ ਅਸੀਂ ਪੈਸੇ ਨਾਲ ਸਭ ਕੁਝ ਕਰ ਲਾਂਗੇ, ਪਬਲਿਕ ਦੀ ਨਹੀਂ। ਤੁਹਾਨੂੰ ਸਰਕਾਰਾਂ ਨੂੰ, ਪਾਰਟੀਆਂ ਨੂੰ ਵੋਟਾਂ ਦੀ, ਲੋਕਾਂ ਦੀ ਲੋੜ ਹੈ, ਸੋ ਲੋਕਾਂ ਨਾਲ ਜੁੜੇ ਰਹੋ। ਜੇ ਅਕਾਲੀ ਦਲ ਦਾ ਉਰੋਂ ਸਫਾਇਆ ਹੋਇਆ ਤਾਂ ਉਹਦਾ ਵੀ ਕਾਰਨ ਇਹੀ ਸੀ।
ਕਿੰਨੀਆਂ ਪਾਰਟੀਆਂ ਨੇ ਜਿਹੜੀਆਂ ਜਿਨ੍ਹਾਂ ਦਾ ਸੱਤਾ ਦੇ ਵਿੱਚੋਂ ਸਫਾਇਆ ਹੋਣਾ ਮਕਸਦ ਕੀ ਹੈਗਾ? ਵੋਟਾਂ ਤੁਹਾਨੂੰ ਲੋਕਾਂ ਨੇ ਪਾਉਣੀਆਂ ਨੇ ਸੱਤਾ 'ਚ ਆਉਣ ਵਾਸਤੇ। ਸੱਤਾ ਜਾ ਕੇ ਉਹਨਾਂ ਲੋਕਾਂ ਦਾ ਧਿਆਨ ਕਰੋ ਤੁਸੀਂ ਜਿਨ੍ਹਾਂ ਨੇ ਤੁਹਾਨੂੰ ਪੰਜ ਸਾਲ ਬਾਅਦ ਦੁਬਾਰੇ ਵੋਟਾਂ ਪਾਉਣੀਆਂ ਨੇ। ਵੋਟਾਂ ਪੰਜ ਸਾਲ ਬਾਅਦ ਨਹੀਂ ਪੈਂਦੀਆਂ, ਵੋਟਾਂ ਵਾਰ-ਵਾਰ ਪੈਂਦੀਆਂ ਨੇ ਸਰਪੰਚੀ ਦੀਆਂ, ਨਗਰ ਕੌਂਸਲ ਦੀਆਂ। ਤੁਸੀਂ ਧਿਆਨ ਨਹੀਂ ਕਰਦੇ ਹੈਗੇ ਪਾਰਟੀਆਂ।
ਚੇਤਾਵਨੀ ਦੇ ਰਹੇ ਹੋ ਸਰਕਾਰ ਨੂੰ?
ਕਾਂਗਰਸ ਦੀ ਵੀ ਇਹੀ ਹਾਲ ਰਹੀ, ਸਭ ਦਾ ਹੀ।
ਸਰਕਾਰ ਨੂੰ ਚੇਤਾਵਨੀ ਦੇ ਰਹੇ ਹੋ ਜੀ ਫਿਰ?
ਅਸੀਂ ਸਰਕਾਰ ਨੂੰ, ਮੈਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਹ ਗੱਲ ਕਹਿਣਾ ਵੀ ਤੁਸੀਂ ਜਿਹੜਾ ਸਮਾਂ ਹੈ ਨਾ, ਲੋਕਾਂ ਨਾਲ ਜੁੜੋ ਤੇ ਲੋਕਾਂ ਦੇ ਬਣੇ ਰਹੋ। ਜਿਹੜੇ ਤੁਸੀਂ ਲੋਕਾਂ ਨਾਲ ਵਾਅਦੇ ਕਰਦੇ ਹੋ ਜਾਂ ਲੋਕਾਂ ਦੀ ਸੁਣਵਾਈ ਕਰੋ।
ਬਲਵਿੰਦਰ ਸਿੰਘ ਹੈ ਜੀ ਬਈ ਮੇਰਾ ਨਾਮ।
ਮੈਂ ਬਲਵਿੰਦਰ ਜੀ, ਇੱਕ ਜੀਓ ਟਾਵਰ ਨੂੰ ਲੈ ਕੇ ਧਰਨਾ ਚੱਲ ਰਿਹਾ ਤੁਹਾਡੇ ਬਾਰ ਦੇ ਨਜ਼ਦੀਕ, ਕੀ ਮਸਲਾ, ਕੀ ਗੱਲ?
ਮਸਲਾ ਤਾਂ ਬਈ ਮੈਂ ਇੱਕ ਐਗਰੀਮੈਂਟ ਸਾਈਨ ਕਰਿਆ ਦੀ ਕੰਪਨੀ ਨਾਲ ਜੀ, ਉਹ ਜੀਓ ਕੰਪਨੀ ਹੈ, ਉਹਦੇ ਨਾਲ ਮੈਂ ਐਗਰੀਮੈਂਟ ਸਾਈਨ ਕਰਿਆ। ਚਲੋ ਉਦੋਂ ਬਾਅਦ ਉਹ ਵੀਹ ਪੱਚੀ ਦਿਨ ਮੇਰੇ ਕੰਮ ਚੱਲਦਾ ਰਿਹਾ, ਉਦੋਂ ਕੋਈ ਮੁਹੱਲੇ ਵਾਸੀ ਵਾਲੇ ਕੋਈ ਕਿਸੇ ਨੇ ਇਤਰਾਜ਼ ਨਹੀਂ ਕਰਿਆ ਨਾ। ਚਲੋ ਉਦੋਂ ਬਾਅਦ ਚਲੋ ਇਤਰਾਜ਼ ਹੋਇਆ ਮੁਹੱਲੇ ਵਾਸੀਆਂ ਨੂੰ, ਤੋ ਮੈਂ ਉਸ ਬਾਰੇ ਚਲੋ ਮੈਂ ਉਹਨਾਂ ਨੂੰ ਕਿਹਾ, ਇੱਕ ਦੋ ਬੰਦਿਆਂ ਨੇ ਮੇਰੇ ਨਾਲ ਗੱਲ ਵੀ ਕਰੀ ਵੀ ਇਸ 'ਤੇ ਇਤਰਾਜ਼ ਹੋ ਰਿਹਾ। ਫਿਰ ਉਦੋਂ ਬਾਅਦ ਮੇਰੇ ਕੋਲ ਮੁਹੱਲਾ ਵਾਸੀ ਕੋਈ ਆਇਆ ਨਹੀਂ ਗਾ ਜੀ, ਉਹਨਾਂ ਨੇ ਰੋਡ ਪ੍ਰੋਡਕਸ਼ਨ ਕਰੀਆਂ ਹੈ ਨਾ, ਹੋਰ ਕਰਿਆ। ਚਲੋ ਮੇਰੇ ਨਾਲ ਕੋਈ ਰਾਬਤਾ ਨਹੀਂ ਕਰਿਆ ਉਹਨਾਂ ਨੇ, ਮੁਹੱਲਾ ਵਾਸੀਆਂ ਨੇ, ਜਿਹੜੇ ਵੀ ਇੱਕ ਦੋ ਹੈਗੇ ਨੇ, ਪੋਲੀਟੀਕਲ ਮੁੱਦਾ ਬਣਾ ਲਿਆ ਇਹਨੂੰ, ਜਦ ਕਿ ਇਹ ਪੋਲੀਟੀਕਲ ਮੁੱਦਾ ਹੈ ਨਹੀਂ ਸੀਗਾ। ਚਲੋ ਜੇ ਮੇਰੇ ਕੋਲ ਮਹਾ ਭਾਈਚਾਰਾ ਮੇਰਾ ਮੁਹੱਲੇ ਵਾਸੀ ਆਉਂਦੇ ਹੈ ਨਾ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਮੈਂ ਜਿਵੇਂ ਵੀ ਹੁੰਦੀ ਉਹਨਾਂ ਦੀ ਮਦਦ ਕਰਦਾ, ਮੈਂ ਵੀ ਉਹਨਾਂ ਨਾਲ ਤੁਰਦਾ ਜੇ ਮੈਨੂੰ ਉਹ ਕਹਿੰਦੇ। ਪਰ ਇਹਨਾਂ ਨੇ ਇੱਕ ਪੋਲੀਟੀਕਲ ਰੰਗਤ ਦੇ ਤੌਰ 'ਤੇ ਇਹਨੂੰ ਵਰਤ ਲਿਆ। ਉਹ ਜਿਹੜੇ ਭੋਲੇ ਭਾਲੇ ਲੋਕ ਤੇ ਉਹਨਾਂ ਨੂੰ ਮਗਰ ਲਾ ਲਿਆ। ਚਲੋ ਉਹ ਵੀ ਮੇਰਾ ਭਾਈਚਾਰਾ ਹੀ ਨੇ ਹੈ ਨਾ। ਇੱਕ ਦੋ ਬੰਦਿਆਂ ਨੇ ਹੀ ਇਹਨੂੰ ਸਾਰੇ ਨੂੰ ਮੈਟਰ ਨੂੰ ਇੱਦਾਂ ਦਾ ਅੰਜਾਮ ਬਣਾ ਤਾ, ਜਿਹੜਾ ਕਿ ਮਹੀਨਾ ਡੇਢ ਮਹੀਨਾ ਹੋ ਗਿਆ, ਤੁਹਾਨੂੰ ਪਤਾ ਹੀ ਹੈ ਨਾ ਵੀ ਇਹਨੂੰ ਚੱਲ ਰਿਹਾ, ਲੰਬਾ ਚੱਲ ਗਿਆ ਇਹ। ਨਹੀਂ ਚਲੋ ਮੈਂ ਵੀ ਇਹਨਾਂ ਨਾਲ ਹੀ ਖੜ੍ਹਦਾ ਹੈ ਨਾ, ਜਦੋਂ ਮੇਰਾ ਭਾਈਚਾਰਾ ਮੈਨੂੰ ਇਹਨਾਂ ਨੇ ਬਹੁਤ ਵੱਡੀ, ਇਹ ਮੁਹੱਲੇ ਨੇ ਮੈਨੂੰ ਬਹੁਤ ਵੱਡੀ ਇੱਕ ਐਮ ਸੀ ਬਣਾਇਆ ਹੈ ਨਾ ਮੈਨੂੰ ਪਿਛਲੇ ਰਿਟਰਨ ਦੇ ਵਿੱਚ। ਚਲੋ ਉਦੋਂ ਵੀ ਕਿਸੇ ਨਾ ਕਿਸੇ ਬੰਦੇ ਦਾ ਵਿਰੋਧ ਸੀਗਾ, ਤਾਂ ਕਰਕੇ ਹੀ ਮੈਨੂੰ ਐਮ ਸੀ ਬਣਾਇਆ ਨਾ। ਚਲੋ ਆਪਾਂ ਇਹ ਚੀਜ਼ਾਂ ਨੂੰ ਛੱਡ ਕੇ ਫਿਰ ਵੀ ਆਪਾਂ ਜੇ ਹੁਣ ਵੀ ਮੇਰੇ ਕੋਲੇ ਮੁਹੱਲਾ ਵਾਸੀ ਸਾਰੇ ਚੱਲ ਕੇ ਆਉਂਦੇ ਨੇ ਹੈ ਨਾ, ਮੇਰਾ ਭਾਈਚਾਰਾ, ਮੈਂ ਇਹਨਾਂ ਦਾ ਸਤਿਕਾਰ ਕਰੂੰਗਾ, ਮੈਂ ਇਹਨਾਂ ਨਾਲ ਖੜੂੰਗਾ ਹੈ ਨਾ। ਚਲੋ ਜਿਹੜਾ ਕੰਪਨੀ ਦਾ ਮੈਟਰ ਹੈ ਉਹ ਇਹਨਾਂ ਨੂੰ ਮੇਰੇ ਨਾਲ ਰਲ ਕੇ ਉਹ ਮੇਰੇ ਨਾਲ ਹੱਲ ਕਰਾਉਣਾ ਪਊਗਾ ਨਾ, ਜੋ ਮੈਂ ਐਗਰੀਮੈਂਟ ਸਾਈਨ ਕਰਿਆ ਹੋਇਆ ਹੈ ਨਾ। ਕੱਲ੍ਹ ਨੂੰ ਮੇਰੇ ਤੋਂ ਕੰਪਨੀ ਕਲੇਮ ਕਰੇ, ਫਿਰ ਉਹਨਾਂ ਨੂੰ ਇਹ ਮੁਹੱਲੇ ਵਾਸੀਆਂ ਨੂੰ ਸਾਰਾ ਮੇਰੇ ਨਾਲ ਖੜ੍ਹ ਕੇ ਹੀ ਕਰਾਉਣਾ ਪਊ।
ਇੱਕ ਤੁਸੀਂ ਇਹਨਾਂ ਦੇ ਖਿਲਾਫ ਐਸ ਐਸ ਪੀ ਸਾਹਿਬ ਨੂੰ ਅਰਜ਼ੀ ਪਾਈ ਹੈ ਵੀ ਮੇਰੇ ਨੂੰ ਗਾਲਾਂ ਗਲੋਚੀ ਕਰਦੇ ਨੇ, ਮਾੜਾ ਚੰਗਾ ਬੋਲਦੇ ਨੇ, ਕੀ ਮਸਲਾ ਹੈ?
ਉਹ ਮਸਲਾ ਜੀ ਬਈ ਇੰਨੇ ਲੰਬੇ ਟਾਈਮ ਤੋਂ ਹੈ ਨਾ ਚੱਲ ਰਿਹਾ। ਚਲੋ ਮੈਂ ਇੱਥੋਂ ਲੰਘਦਾ, ਮੇਰੀ ਮਾਤਾ ਹਾਰਟ ਦੀ ਪੇਸ਼ੈਂਟ ਨੇ ਹੈ ਨਾ, ਉਹਨਾਂ ਨੂੰ ਦਿੱਕਤ ਆ ਰਹੀ ਹੈ, ਮੈਂ ਦੋ ਤਿੰਨ ਵਾਰ ਵੀ ਉਹਨਾਂ ਨੂੰ ਲੈ ਕੇ ਗਿਆ। ਪਰ ਮੈਂ ਇਹਨਾਂ ਨੂੰ ਇੱਕ ਦੋ ਬੰਦੇ ਚਲੋ ਸਾਡੇ ਵਿੱਚ ਦੇ ਭਾਈਚਾਰਾ ਹੈ ਨਾ, ਉਹਨਾਂ ਨੇ ਇਹਨਾਂ ਨਾਲ ਸੰਪਰਕ ਕਰਿਆ, ਇਹਨੂੰ ਮ ਮਸਲੇ ਨੂੰ ਹੱਲ ਕਰਨ ਦਾ ਉਹ ਕਰਿਆ, ਪਰ ਇਹ ਉੱਥੇ ਜਾ ਕੇ ਧਮਕੀਆਂ ਦਿੰਦੇ ਰਹੇ ਹੈ ਨਾ। ਫਿਰ ਚਲੋ ਮੈਂ ਇੱਕ ਦੋ ਬੰਦਿਆਂ ਦੇ ਨਾਂ ਉੱਥੇ ਐਸ ਐਸ ਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਵੀ ਇੱਦਾਂ ਇੱਦਾਂ ਕਰਕੇ ਮੇਰੇ ਨਾਲ ਇਹ ਧੱਕਾ ਹੋ ਰਿਹਾ।
ਉਹ ਕਹਿੰਦੇ ਵੀ ਅਸੀਂ ਅਸੀਂ ਕਹਿੰਦੇ ਕਦੇ ਵੀ ਕੋਈ ਮਾੜਾ ਚੰਗਾ ਸ਼ਬਦ ਨਹੀਂ ਬੋਲਿਆ ਸੀ, ਸਿਰਫ ਆਪਣਾ ਧਰਨਾ ਲਾਉਣਾ ਤੇ ਜੀ ਕੋਈ ਕੋਈ ਗੱਲ ਨਹੀਂ ਬੋਲੀ।
ਨਹੀਂ ਨਹੀਂ, ਤੁਹਾਡੇ ਸਾਹਮਣੇ ਹੀ ਆ ਹੈ ਨਾ ਜੀ, ਤੁਸੀਂ ਕਿੰਨੇ ਵਾਰ ਵਾਈਟ ਲੈਤੀ ਉਹਨਾਂ ਦੇ ਹੈ ਨਾ ਹੋਏ ਹੋ, ਦੇਖੋ ਕਿਵੇਂ ਬੋਲਿਆ ਜਾ ਰਿਹਾ ਮੇਰੇ ਖਿਲਾਫ ਹੈ ਨਾ। ਮੈਂ ਮੁਹੱਲੇ ਵਾਸੀਆਂ ਨਾਲ ਆ, ਮੈਂ ਇਹਨਾਂ ਤੋਂ ਬਾਹਰ ਨਹੀਂ ਹੈਗਾ।
ਪਰ
ਜੇਕਰ ਹੁਣ ਮੁਹੱਲੇ ਨਿਵਾਸੀ ਤੁਹਾਡੇ ਲਵੇ ਆਉਂਦੇ ਨੇ, ਗੱਲ ਕਰਦੇ ਨੇ, ਪਰ ਤੁਸੀਂ ਉਹਨਾਂ ਨਾਲ ਸਹਿਮਤ ਹੁੰਦੇ ਹੋਗੇ?
ਹਾਂਜੀ ਹਾਂ ਜੀ ਬਾਈ, ਮੈਂ ਸਹਿਮਤ ਹੀ ਸੀਗਾ ਜੀ। ਉਹ ਤਾਂ ਜੀ ਮੇਰੇ ਕੋਲ ਆਈ ਹੀ ਨਹੀਂ ਹੈਗੇ ਜੀ ਕੋਈ ਵੀ ਬੰਦਾ ਹੈ ਨਾ, ਅਤੇ ਉਹ ਪੋਲੀਟੀਕਲ ਰੰਜਿਸ਼ ਦੇ ਕਾਰਨ ਹੀ ਇਹ ਮੁੱਦਾ ਭਖਿਆ। ਜੇ ਮੇਰੇ ਕੋਲ ਮੁਹੱਲੇ ਵਾਸੀ ਆਏ ਹੁੰਦੇ ਹੈ ਨਾ, ਮੈਂ ਇਹ ਰੰਗਤ ਨਾ ਦਿੰਦਾ ਹੈ ਨਾ, ਮੈਂ ਉਹਨਾਂ ਨਾਲ ਖੜ੍ਹਦਾ ਜੀ। ਮੈਂ ਆਪਣੇ ਭਾਈਚਾਰੇ ਤੋਂ ਵੱਖ ਥੋੜ੍ਹਾ ਹੋਊਂਗਾ। ਮੈਂ ਐਡਾ ਉਹ ਤਾਂ ਹੈ ਨਹੀਂ ਗਾ ਵੀ ਚਲੋ ਇਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਹੋਇਆ ਮੁਹੱਲੇ ਵਾਲਿਆਂ ਨੇ ਹੈ ਨਾ, ਵੀ ਮੈਂ ਇਹਨਾਂ ਦੇ ਖਿਲਾਫ ਹੋ ਜਾਊਂਗਾ। ਕਿਸੇ ਗੱਲ 'ਚ ਮੈਂ ਇਹਨਾਂ ਦੇ ਖਿਲਾਫ ਨਹੀਂ ਹੋ ਸਕਦਾ।
ਨਹੀਂ, ਤੁਹਾਨੂੰ ਇਸ ਤਰ੍ਹਾਂ ਲੱਗਦਾ ਵੀ ਵਿੱਚ ਧਰਨੇ ਦੇ ਇੱਕ ਦੋ ਬੰਦੇ ਬੜਾਵਾ ਦੇ ਰਹੇ ਨੇ, ਉਹ ਉਹ ਉਸ ਨੂੰ ਖਤਮ ਕਰਨ ਦੀ ਨਹੀਂ ਕੋਸ਼ਿਸ਼ ਕਰ
ਹਾਂਜੀ ਹਾਂ, ਉਹੀ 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 ਗੱਲ ਬਾਈ ਮੈਂ ਕਹਿ ਰਿਹਾ ਹੈ ਨਾ ਵੀ ਇਹਨੂੰ ਬੜਾਵਾ ਦਿੱਤਾ ਜਾ ਰਿਹਾ, ਪੋਲੀਟੀਕਲ ਰੰਗਤ ਦਿੱਤੀ ਜਾ ਰਹੀ ਹੈ। ਜੇ ਬਈ ਖਤਮ ਤਾਂ ਇਹ ਪਹਿਲੇ ਦਿਨ ਹੀ ਹੋ ਜਾਂਦਾ, ਜਦੋਂ ਇਹਨਾਂ ਨੇ ਰੋਡ ਜਾਮ ਕਰਿਆ ਉਸੇ ਦਿਨ ਹੀ ਮੇਰੇ ਕੋਲ ਆ ਜਾਂਦੇ।
ਕੀ ਲੱਗਦਾ ਵੀ ਇਹ ਧਰਨਾ ਖਤਮ ਹੋ ਸਕਦਾ ਹੈਗਾ?
ਮੇਰਾ ਭਾਈਚਾਰਾ ਨੇ, ਮੇਰੇ ਕੋਈ ਤਾਏ ਚਾਚੇ ਨੇ ਹੈ ਨਾ, ਮੇਰੇ ਭਰਾ ਨੇ ਸਾਰੇ ਹੈ ਨਾ, ਸਾਰਿਆਂ ਨਾਲ ਮੈਂ ਮਿਲ ਵਰਤ ਕੇ ਚੱਲਣਾ ਸੀਗਾ।
ਜੀ।
ਜੇ ਮੇਰੇ ਕੋਲ ਉਸੇ ਦਿਨ ਆ ਜਾਂਦੇ, ਮੈਂ ਉਸੇ ਦਿਨ ਹੀ ਚੁੱਪ ਕਰ ਜਾਣਾ, ਮੈਂ ਇਹਨਾਂ ਨਾਲ ਖੜ੍ਹ।
ਜੇਕਰ ਹੁਣ ਵੀ ਆਉਂਦੇ ਨੇ, ਗੱਲ ਅਸੀਂ ਲਾਸਟ ਇੱਕ ਸਵਾਲ ਹੈ ਵੀ ਅਗਰ ਜੇ ਤੁਹਾਡੇ ਲਵੇ ਆਉਂਦੇ ਨੇ ਮੁਹੱਲਾ ਨਿਵਾਸੀ ਤਾਂ ਤੁਸੀਂ ਉਹਨਾਂ ਨਾਲ ਸਹਿਮਤ ਹੋ?
ਹਾਂਜੀ ਹਾਂ ਜੀ ਬਾਈ, ਮੈਂ ਸਹਿਮਤ ਹਾਂ ਜੀ ਉਹਨਾਂ ਨਾਲ, ਕੋਈ ਇੱਦਾਂ ਦਾ ਕੋਈ ਨਾ ਨਾ ਨਾ
ਤੁਹਾਡੀ ਕੋਈ ਇਹ ਤਾਂ ਨਹੀਂ ਕਿ ਕੋਈ ਬੰਦੇ ਕਹੇ ਈਗੋ ਲੈ ਕੇ ਕਹਿੰਦੇ ਵੀ ਆਪਣਾ ਲੈ ਕੇ ਖੜਨ ਕਰਕੇ ਮਸਲਾ ਨਾ।
ਨਹੀਂ ਨਹੀਂ ਬਾਈ, ਕੋਈ ਆਪਣੀ ਈਗੋ ਨਹੀਂ ਹੈਗੀ ਹੈ ਨਾ, ਭਾਈਆਂ ਨਾਲ ਆ ਹੈ ਨਾ। ਇਹਨਾਂ ਨੇ ਸਤਿਕਾਰ ਵੀ ਮੈਨੂੰ ਦਿੱਤਾ ਹੋਇਆ ਬਹੁਤ ਵਧੀਆ ਹੈ ਨਾ। ਚਲੋ ਬਾਕੀ ਇੱਕ ਗੱਲ ਹੈ, ਮੇਰੇ ਘਰ ਦੇ ਲਵੇ ਹੀ ਹਾਲੇ ਸ ਡੇਢ ਸੌ ਮੀਟਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਡੇਢ ਸੌ ਮੀਟਰ ਦੇ ਲਵੇ ਟਾਵਰ ਨਵਾਂ ਲੱਗਿਆ ਹਾਲੇ ਤਿੰਨ ਚਾਰ ਮਹੀਨੇ ਪਹਿਲਾਂ ਹੀ ਲੱਗਿਆ ਜੀ। ਉਹਦੇ ਬਾਰੇ ਜੇ ਕੋਈ ਵੀ ਵਿਰੋਧ ਹੋਇਆ ਹੁੰਦਾ ਤਾਂ ਮੈਂ ਇਸ ਵਿਰੋਧ ਦੇ ਵਿੱਚ ਮੈਂ ਕਿਉਂ ਉਹ ਕਰਦਾ ਜੀ ਆਪਣਾ ਹੈ ਨਾ। ਜੇ ਉਹਦਾ ਵਿਰੋਧ ਕਰ ਦਿੰਦੇ ਮੁਹੱਲਾ ਵਾਸੀ ਤਾਂ ਮੈਂ ਵੀ ਨਹੀਂ ਲਵਾਉਂਦਾ ਜੀ। ਇਹ ਤਾਂ ਜੀ ਉਹ ਇੱਕ ਦੋ ਪੋਲੀਟੀਕਲ ਬੰਦਿਆਂ ਨੇ ਹੀ ਐਡਾ ਇਹਦਾ ਇਸ਼ੂ ਬਣਾ ਤਾ ਵੀ ਇਹਨੂੰ ਇੱਕ ਅੱਗ ਦਾ ਬਬੂਲਾ ਬਣਾ ਤਾ, ਜਦ ਕਿ ਇਹ ਟਾਵਰ ਸਾਰੇ ਸੰਘਣੀ ਆਬਾਦੀ ਦੇ ਵਿੱਚ ਲੱਗੇ ਹੋਏ ਨੇ ਸ਼ਹਿਰ ਦੇ ਵਿੱਚ। ਜੈਨ ਕਲੋਨੀ ਲਾ ਲਓ, ਮ ਅਨਾਜ ਮੰਡੀ ਲਾ ਲਓ ਹੈ ਨਾ, ਚਹਿਲਾਂ ਪੱਤੀ ਬਾਜ਼ਾਰ ਦੇ ਵਿੱਚ ਸਾਰੇ ਸੰਘਣੀ ਆਬਾਦੀ ਦੇ ਵਿੱਚ ਲੱਗੇ ਹੋਏ ਨੇ। ਕਿਤੇ ਵੀ ਇਹ ਖੇਤਾਂ ਵਿੱਚ ਨਹੀਂ ਲੱਗੇ ਹੋਏ, ਕਿਉਂਕਿ ਰਿਕੁਆਇਰਮੈਂਟ ਤਾਂ ਫੋਨਾਂ ਨਾਲ ਹੀ ਚੱਲਣੀ ਹੈ ਜੀ ਇਹਦੀ ਹੈ ਨਾ। ਕੋਈ ਇਹ ਤਾਂ ਹੈ ਨਹੀਂ ਵੀ ਇਹ ਕਿਸੇ ਹੋਰ ਚੀਜ਼ ਨੂੰ ਵਰਤਿਆ ਜਾਊਗਾ, ਇਹ ਫੋਨਾਂ ਵਾਸਤੇ ਹੀ ਵਰਤੇ ਜਾਂਦੇ ਨੇ ਜੀ। ਚਲੋ ਇੱਧਰਲੇ ਲੋਕਾਂ ਦੀਆਂ ਡਿਮਾਂਡ ਸੀਗੀ ਵੀ ਰੇਂਜ ਘੱਟ ਆ ਰਹੀ ਹੈ ਹੈ ਨਾ ਜੀ, ਤਾਂ ਕਰਕੇ ਉਹਨਾਂ ਨੇ ਕੰਪਨੀ ਨੇ ਮੈਨੂੰ ਇੱਥੇ ਜਗ੍ਹਾ ਸਿਲੈਕਟ ਕਰੀ ਅਤੇ ਉਹ ਜਗ੍ਹਾ ਵੀ ਸਿਲੈਕਟ ਏਅਰਟੈਲ ਨੇ ਕਰੀ ਸੀਗੀ। ਉਹ ਏਅਰਟੈਲ ਦੀ ਲੱਗ ਗਈ ਸਾਈਡ ਜੀ, ਜੀਓ ਦੀ ਰਹਿ ਗਈ ਸੀਗੀ, ਉਹ ਇਹਨਾਂ ਨੇ ਉਰੇ ਸਿਲੈਕਟ ਕਰੀ ਤੀ। ਮੈਂ ਉਹਦੇ ਵਿੱਚ ਐਗਰੀਮੈਂਟ ਸਾਈਨ ਕਰਿਆ ਸੀਗਾ, ਹੋਰ ਕੁਛ ਨਹੀਂ ਹੈਗਾ ਤੀ ਜੀ ਇਹਦੇ ਵਿੱਚ।